ਰੰਧਾਵਾ ਸਾਹਿਬ ਪਿੱਛੇ, ਬਾਜਵਾ ਸਾਹਿਬ ਪਿੱਛੇ।
ਇੱਕ ਇੱਕ ਮਿੰਟ ਜੀ।
ਆ ਗਏ, ਆ ਗਏ ਪਿੱਛੇ।
ਦੇਖ ਦੇਖ ਦੇਖ।
ਤਾਂ ਲੋ।
ਸੁਣ, ਬੋਲੋ ਸਰ, ਬੋਲੋ, ਤੁਸੀਂ ਬੋਲੋ। ਬਾਜਵਾ ਸਾਹਿਬ ਬੋਲੋ, ਤੁਸੀਂ ਬੋਲੋ, ਬੋਲੋ। ਸਾਰਿਆਂ ਨੂੰ ਸਾਰਿਆਂ ਨੂੰ ਪਹਿਲਾਂ ਮੈਂ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਵਿਸ਼ੇਸ਼ ਤੌਰ ਸਾਡੇ ਵਰਕਰ, ਸਾਡੇ ਸਾਰੇ ਸਾਥੀ, ਸਮੁੱਚੀ ਪੰਜਾਬ ਦੇ ਜਨਤਾ ਦਾ ਮੈਂ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਬਹੁਤ ਓਵਰਵੈਲਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ। ਸਾਨੂੰ ਦੇਖੋ, ਇੱਕ ਗੱਲ ਸੁਣ ਲਓ, ਜੋ ਕੁਝ ਵੀ ਹੋਇਆ ਇਹ ਪੋਲੀਟੀਕਲ ਵੈਂਡੇਟਾ ਥੱਲੇ ਹੋਇਆ।
ਭਾਈ ਭਾਈ ਤੁਸੀਂ ਸਿਰ ਥੋੜਾ ਥੱਲੇ ਰੱਖਿਓ, ਤੁਹਾਡਾ ਕੈਮਰੇ ਦੇ ਵਿੱਚ ਸਾਰਾ ਆ ਰਿਹਾ।
ਜੇ ਅੱਜ as leader of the opposition ਜੇ ਮੈਂ ਕੋਈ ਸਵਾਲ ਕੀਤੇ ਨੇ, ਕਿਉਂਕਿ ਪੰਜਾਬ ਦੇ ਜੋ ਹਾਲਾਤ ਸਨ, ਉਹਨਾਂ ਹਾਲਾਤਾਂ ਤੇ ਅਸੀਂ ਚਿੰਤਿਤ ਸੀ ਸਾਰੇ।
ਯਾਰ ਪੱਗ ਲਾਓਗੇ।
ਅਸੀਂ ਸਾਰਿਆਂ ਨੇ ਆਲਰੇਡੀ ਬਹੁਤ ਭਾਰੀ ਕੀਮਤਾਂ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ। ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ, ਜਿਹਦੇ ਵਿੱਚ ਚੌਵੀ ਸੌ ਕੱਲਾ ਪੰਜਾਬ ਦੀ ਏਕਤਾ ਨੂੰ, ਅਖੰਡਤਾ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸਮੈਨ ਸਨ। ਪੰਜਾਬ ਨੂੰ ਸ਼ਾਂਤ ਕੀਤਾ। ਇੱਕ ਵਾਰ ਫੇਰ ਪੰਜਾਬ ਦੇ ਵਿੱਚ ਗਿੱਧੇ ਤੇ ਭੰਗੜੇ ਸ਼ੁਰੂ ਹੋਏ। ਤਾਂ ਮੈਂ ਅੱਜ ਸਮੁੱਚੀ ਪੰਜਾਬ ਦੀ ਜਨਤਾ, ਆਪਣੀ ਕਾਂਗਰਸ ਦੀ ਲੀਡਰਸ਼ਿਪ ਸੈਂਟਰ ਤੋਂ ਲੈ ਕੇ ਸੂਬੇ ਦੀ, ਸਾਡੇ ਜ਼ਿਲ੍ਹਾ ਦੇ ਪ੍ਰਧਾਨਾਂ ਨੂੰ, ਮੇਰੇ ਐਮਐਲਏ ਕੁਲੀਗਸ ਨੂੰ, ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ, ਸਾਡੇ ਪਿੰਡ ਲੈਵਲ ਤੇ ਜਿੰਨੇ ਵਰਕਰ ਸਾਥੀ, ਸਾਡੇ ਸਰਪੰਚ ਪੰਚ, ਉਹਨਾਂ ਦੇ ਆਸ਼ੀਰਵਾਦ ਸਦਕਾ ਹੱਕਾਂ ਦੀ ਲੜਾਈ।
ਟਾਈਮ ਵੀ ਲੜਦੇ ਰਵਾਂਗੇ। ਇਹਨਾਂ ਨੇ ਅੱਜ ਸਸਟੇਨਡ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ,
ਬਾਜਵਾ ਜੀ, ਆਧਾਰ ਕੀ ਸੀ ਇਹਨਾਂ ਦੀ?
यार दैनिक नीचे करो ना माइक यार, मुंह पे आ रहे हैं।
ਉਹਨਾਂ ਸਾਰਿਆਂ ਦਾ ਡਟਵਾਂ ਅਸੀਂ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋੜ ਹੋਏਗੀ, ਅਸੀਂ ਤਿਆਰ ਹਾਂ।
कितने कितने सवाल थे बाजवा साहब?
ਮੈਂ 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 ਦੇਖੋ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ। ਬਹੁਤ ਵੱਡੀ ਤਾਦਾਦ ਦੇ ਵਿੱਚ, ਗਿਣਤੀ ਮਿੰਤੀ ਤੇ ਮੈਂ ਪੈ ਨਹੀਂ ਸਕਦਾ, ਪਰ ਤੁਸੀਂ ਵੇਖ ਲਓ, ਦੋ ਵਜੇ ਦੇ ਗਏ ਆ ਤੇ ਹੁਣ ਅੱਠ ਵਜੇ, ਅੱਠ ਵੱਜ ਕੇ ਛੇ ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ the opposition, ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ, ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ।
यार ये हाथ की जाए यार,
ਡੈਮੋਕ੍ਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ। ਸੀਐਮ ਤੋਂ ਬਾਅਦ ਨੰਬਰ ਦੋ ਦੀ ਪੋਜੀਸ਼ਨ ਜੇ ਨੰਬਰ ਦੋ ਦੀ ਪੋਜੀਸ਼ਨ ਵਾਲੇ ਤੁਸੀਂ ਥਾਣੇ ਵਿੱਚ ਲਿਆ ਕੇ ਛੇ ਘੰਟੇ ਉਹਦੀ ਸਸਟੇਨਡ ਇੰਟਰੋਗੇਸ਼ਨ ਕਰ ਸਕਦੇ ਹੋ ਤੇ ਆਮ ਪੰਜਾਬੀ ਦਾ ਕੀ ਹਾਲ ਹੋ?
पीछे कर लेना थोड़ा सा। ਪਰੇ ਕਰਿਓ ਆਪਣਾ ਹੱਥ।
ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਇੰਨਾ ਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਿਗੜ ਰਹੀ ਸੀ, ਅਸੀਂ ਆਪਣਾ ਖਦਸ਼ਾ ਜ਼ਾਹਰ ਕੀਤਾ ਸੀ, ਕਿਉਂਕਿ ਅਸੀਂ ਨੱਬੇ ਅਸੀਂ ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਵੀ ਰਹੇ ਹਾਂ, ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ।
विनीत भाई माइक थोड़ा नीचे करो।
ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਰਿਪੀਟ ਨਾ ਹੋਣ। ਸਾਡਾ ਕਸੂਰ ਇੰਨਾ ਸੀ। ਇਹ ਗੱਲ ਮੇਰਾ ਖਿਆਲ ਹੈ ਭਗਵੰਤ ਮਾਨ ਨੂੰ ਇਹ ਜਿਹੜੀ ਹੈ ਇਹ ਪਚੀ ਨਹੀਂ।
और सरदार जी तुसी पीछे हो जाओ,
ਇਹ ਮੈਂ ਸਮਝਣਾ ਇਸ ਇਹ ਮੇਰੀ ਨਹੀਂ, ਮੇਰੀ ਜਮਾਤ ਦੀ, ਮੇਰੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਨਹੀਂ, ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ, ਇਹ ਉਹਦੀ ਤੋਹੀਨ ਕੀਤੀ ਗਈ।
और नीचे मेरे मुंह आ रहा है यार।
ਇਹ ਬਹੁਤ ਵੱਡੀ ਤੋਹੀਨ ਇੱਕ ਕਨਸਟੀਟਿਊਸ਼ਨ ਪੋਜੀਸ਼ਨ ਦੀ ਹੈ। ਜੇ ਲੀਡਰ ਆਫ the opposition ਉਹ ਇੱਕ ਥਾਣੇ ਵਿੱਚ ਛੇ ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਤੇ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏਗਾ? ਤੋ ਇਸ ਗੱਲ
ਵਿਹਾਰ ਕਿੱਦਾਂ ਦਾ ਰਿਹਾ ਪੰਜਾਬ ਪੁਲਿਸ ਦਾ ਬਾਜਵਾ ਸਾਹਿਬ ਅੰਦਰ? ਵਿਹਾਰ
ਉਹ ਯਾਰ ਤੋ ਮੈਂ
ਵਿਹਾਰ ਕਿਵੇਂ ਦਾ, ਪੁਲਿਸ ਦਾ ਵਿਹਾਰ ਕਿਵੇਂ ਦਾ ਸੀਗਾ ਜੀ ਅੰਦਰ?
ਅੱਛਾ, ਲੋਕ ਬੈਠੇ ਨੇ, ਵੇਖੋ ਗੱਲ ਇਸ ਤਰ੍ਹਾਂ, ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿਸ ਕਿਸਮ ਦਾ ਹੁੰਦਾ, ਬਟ ਅਸੀਂ ਹਮੇਸ਼ਾ ਦਸਵੀਂ ਪਾਤਸ਼ਾਹੀ ਦੇ ਆਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਗੜੇ ਹੋ ਕੇ ਲੜਾਈ ਲੜਨੀ ਹੈ, ਸਚਾਈ ਦੀ ਲੜਾਈ ਲੜਨੀ, ਅਸੀਂ ਉਹਦੇ ਤੇ ਪਹਿਰਾ ਦਿੰਨੇ ਆ।
अरे यार माइक नीचे करो, मुंह पे आ रहे करण यार।
ਬਾਕੀ ਸਾਨੂੰ ਕਿਸੇ ਗੱਲ ਦੀ ਕੋਈ। ਰੰਧਾਵਾ ਜੀ ਆਏ ਨੇ, ਰਾਜਾ ਮੇਰਾ ਛੋਟਾ ਵੀਰ ਹੈ, ਰਾਣਾ ਜੀ ਇੱਥੇ ਨੇ, ਸੁੱਖ ਜੀ ਡੈਨੀ।
मेरे से नीचे, मेरे से नीचे,
ਹਾਂਜੀ,
ਜਿਹੜੇ ਸਵਾਲ ਜਵਾਬ ਕੀਤੇ ਗਏ ਆ, ਸੈਟੀਸਫੈਕਟਰੀ ਆਨਸਰ ਹੋ ਗਿਆ ਕਿ ਦੁਬਾਰਾ ਫਿਰ ਬੁਲਾਇਆ?
ਵੇਖੋ, ਮੇਰੀ ਗੱਲ ਸੁਣ ਲਓ, ਮੈਂ ਆਪਣੀ ਨੌਲੇਜ ਦੇ ਮੁਤਾਬਕ, ਆਪਣੀ ਇਨਫੋਰਮੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ ਪੇਸ਼।
ओ यार सिर आ रहा है ना आगे भाई।
ਕੋ ਪ੍ਰਤਾਪ ਸਿੰਘ ਬਾਜਵਾ ਦੀ ਨਹੀਂ, ਇਹ ਤੋਹੀਨ ਕੀਤੀ ਹੈ ਲੀਡਰ ਆਫ ਆਪੋਜੀਸ਼ਨ। ਜਿਹੜਾ ਸਾਡਾ ਡੈਮੋਕ੍ਰੈਟਿਕ ਸਿਸਟਮ ਹੈ, ਉਹਦੇ ਵਿੱਚ ਲੀਡਰ ਆਫ the opposition ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਜੇ ਦੂਜੇ ਨੰਬਰ ਦੀ ਪੋਜੀਸ਼ਨ ਵਾਲੇ ਭਗਵੰਤ ਮਾਨ ਤੋਂ ਬਾਅਦ ਅੱਜ ਛੇ ਘੰਟੇ ਦੀ ਸਸਟੇਨ ਛੇ ਘੰਟੇ, ਹੈਲੋ ਹੈਲੋ, ਜੇ ਛੇ ਘੰਟਿਆਂ ਦੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਦੋ ਵਜੇ ਦੇ ਤੁਸੀਂ ਸਾਰੇ ਮੇਰੇ ਵੀਰ ਬੈਠੇ ਹੋ ਤੇ ਹੁਣ ਅੱਠ ਵਜੇ ਅਸੀਂ ਆਏ ਆ। ਮੈਂ ਮੇਰਾ ਕੋਟ ਕੋਟ ਤੁਹਾਡਾ ਸ਼ੁਕਰਾਨਾ ਦਿਲ ਤੋਂ, ਸਾਰਿਆਂ ਨੂੰ ਪਹਿਲੇ ਸਾਰੇ ਪੰਜਾਬੀ ਜਗਤ, ਫੇਰ ਪਿੰਡਾਂ ਤੇ ਸ਼ਹਿਰਾਂ ਤੇ ਕਸਬਿਆਂ 'ਚ ਬੈਠੇ ਹਰ ਕਾਂਗਰਸੀ ਵੀਰ, ਸਾਡੇ ਵਰਕਰ ਸਾਥੀਆਂ ਦਾ, ਸਾਡੇ ਡਿਸਟ੍ਰਿਕਟ ਕਾਂਗਰਸ ਦੇ ਪ੍ਰਧਾਨਾਂ ਦਾ, ਬਲਾਕਾਂ ਦੇ ਪ੍ਰਧਾਨਾਂ ਦਾ, ਸਾਡੇ ਸਾਰੇ ਆਫਿਸ ਬੇਅਰਰਸ ਦਾ, ਮੇਰੇ ਸਾਰੇ ਐਮਐਲਏ ਕੁਲੀਗਸ ਦਾ, ਸਾਡੇ ਸਾਰੇ ਐਮਪੀ ਭਰਾਵਾਂ ਦਾ, ਸਾਡਿਆਂ ਦਾ, ਸਾਰੀ ਸਾਡੀ ਸਟੇਟ ਦੀ ਤੇ ਨੈਸ਼ਨਲ ਲੀਡਰਸ਼ਿਪ। ਵੱਡੀ ਗੱਲ ਹੋਈ ਹੈ ਕੱਲ ਰੰਧਾਵਾ ਸਾਹਿਬ, ਸਮੁੱਚੀ ਨੈਸ਼ਨਲ ਲੀਡਰਸ਼ਿਪ ਇਸ ਕੰਮ ਦੇ ਪਿੱਛੇ ਕਦੀ ਵੀ ਇਹ ਪਚੱਤਰ ਸਾਲਾਂ ਚ ਨਹੀਂ ਸੀ ਕਦੀ ਹੋਇਆ। ਮੈਂ ਸਮਝਦਾ ਪੋਜੀਸ਼ਨਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਸਾਂਭ ਕੇ ਰੱਖਣਾ, ਇਹ ਜਿਹੜਾ ਚੀਫ ਮਿਨਿਸਟਰ ਹੁੰਦਾ ਉਹਦਾ ਕੰਮ ਸੀ। ਜੇ ਮੇਰੇ ਕਿਸੇ ਬਿਆਨ ਤੇ, ਕਿਸੇ ਟੀਵੀ ਦੀ ਇੰਟਰਵਿਊ ਤੇ ਕੋਈ ਦੁੱਖ ਤਕਲੀਫ ਸੀ, ਭਗਵੰਤ ਮਾਨ ਨੂੰ ਇਹ ਚਾਹੀਦਾ ਸੀ ਟੈਲੀਫੋਨ ਚੁੱਕਦਾ, ਮੇਰੇ ਨਾਲ ਅੱਠ ਦਸ ਪੰਦਰਾਂ ਸਾਲ ਉਮਰ 'ਚ ਵੀ ਛੋਟਾ, ਕਿਸੇ ਟਾਈਮ ਗੋਡਿਆਂ ਨੂੰ ਵੀ ਹੱਥ ਲਾਉਂਦਾ ਸੀ। ਤੂੰ ਮੈਨੂੰ ਹੀ ਪੁੱਛਦਾ ਕਿ ਬਾਜਵਾ ਸਾਹਿਬ, ਤੁਸੀਂ ਇਹੋ ਜਿਹੀ ਸਟੇਟਮੈਂਟ ਦਿੱਤੀ, ਜੇ ਤੁਹਾਡੇ ਕੋਲ ਕੋਈ ਇਤਲਾਹ ਹੈ ਆਓ ਮੇਰੇ ਨਾਲ ਸਾਂਝੀਆਂ ਕਰੀਏ। ਤੁਸੀਂ ਅੱਸੀ ਤੇ ਨੱਬੇ ਦਾ ਦਹਾਕਾ ਵੇਖਿਆ, ਤੁਹਾਡੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ, ਤੁਸੀਂ ਕੁਰਬਾਨੀਆਂ ਦਿੱਤੀਆਂ। ਅਸੀਂ ਤੁਹਾਡਾ ਪਾਸਟ ਐਕਸਪੀਰੀਅੰਸ ਜਿਹੜਾ ਅਸੀਂ ਉਹਦੇ ਤੋਂ ਕੋਈ ਨਾ ਕੋਈ ਸਿੱਖਣਾ ਚਾਹੁੰਦੇ। ਇੰਨਾ ਹੰਕਾਰ ਕਿ ਤੁਸੀਂ ਪੁਲਿਸ ਨੂੰ ਇਸਤੇਮਾਲ ਕਰ ਸਕੋ। ਮੈਂ ਕਿਸੇ ਹੋਰ ਪੁਲਿਸ ਵਾਲੇ ਦਾ ਕਸੂਰ ਨਹੀਂ ਕਹਿੰਦਾ, ਇਹਨਾਂ ਨੂੰ ਤੇ ਦਿੱਤੀ ਡਿਊਟੀ, ਜੋ ਡਿਊਟੀ ਦਿੱਤੀ ਇਹਨਾਂ ਨਿਭਾਈ ਹੈ। ਸਾਨੂੰ ਗੁੱਸਾ ਇਹਨਾਂ ਨਾਲ ਕੋਈ ਨਹੀਂ, ਸਾਨੂੰ ਗੁੱਸਾ ਉਹਦੇ ਨਾਲ ਜਾਂ ਨਾਰਾਜ਼ਗੀ, ਸਾਨੂੰ ਤਕਲੀਫ ਹੈ, ਗੁੱਸਾ ਕੋਈ ਨਹੀਂ ਹੈ। ਸਾਨੂੰ ਤਕਲੀਫ ਹੈ ਕਿ ਇੱਕ ਇੰਸਟੀਟਿਊਸ਼ਨ ਸੀ ਬਹੁਤ ਵੱਡਾ। ਕੋਈ ਟਾਈਮ ਸੀ ਰੰਧਾਵਾ ਸਾਹਿਬ, ਸਰਪੰਚ ਤੇ ਲੰਬੜਦਾਰ ਦੀ ਬੜੀ ਵੱਡੀ ਖੇਡ ਸੀ। ਜਦੋਂ ਸਰਪੰਚ ਜਾਂਦਾ ਸੀ ਪਿੰਡ ਦੇ ਵਿੱਚ ਵੱਡੇ ਤੋਂ ਵੱਡਾ ਕ੍ਰਾਈਮ ਵੀ ਹੁੰਦਾ ਸੀ, ਪੰਚਾਇਤਾਂ ਬਹਿ ਕੇ ਕਤਲਾਂ ਤੱਕ ਦੇ ਫੈਸਲੇ ਪੰਚਾਇਤਾਂ 'ਚ ਹੁੰਦੇ। ਹੁਣ ਤੁਸੀਂ ਉੱਥੋਂ ਤੱਕ ਗੱਲ ਲੈ ਗਏ ਹੋ ਕਿ ਸਾਡੇ ਸਾਥੀਆਂ ਨੂੰ ਆਪਣੇ ਕਿਸੇ ਸਾਥੀ ਨੂੰ ਬਚਾਉਣ ਵਾਸਤੇ ਥਾਣਿਆਂ ਦਾ ਘਿਰਾਓ ਕਰਨਾ ਪਿਆ। ਮੈਂ ਬਹੁਤ ਮਸ਼ਕੂਰ ਹਾਂ ਰਾਜਾ ਜੀ, ਤੁਸੀਂ ਛੋਟੇ ਵੀਰ ਹੋ, ਜਿਸ ਕਿਸਮ ਦੀ ਲੀਡਰਸ਼ਿਪ ਵਿਖਾਣੀ ਚਾਹੀਦੀ ਸੀ, ਮੇਰੇ ਤੋਂ ਵੀ ਕਈ ਕਸੂਰ ਹੋਏ ਨੇ, ਸਾਡੇ ਕੋਲ ਵੀ ਗੁਨਾਹ ਹੋਏ ਹੋਣਗੇ, ਰਾਜਾ ਜੀ ਕੋਲ ਵੀ ਕਮੀਆਂ ਪੇਸ਼ੀਆਂ ਰਹੀਆਂ, ਬਹੁਤ ਸਾਰੇ ਸਾਡੇ ਉਹ ਭਰਾ ਨੇ ਜਿਹੜੇ ਸਾਡੇ ਤੋਂ ਦੁੱਖ ਤਕਲੀਫ ਵਿੱਚ ਵੀ ਸਨ, ਸਾਡੇ ਕੋਲ ਕਮੀਆਂ ਪੇਸ਼ੀਆਂ ਰਹੀਆਂ, ਬਟ ਪਰਿਵਾਰ ਨੂੰ ਇੱਕ ਕਰ ਦਿੱਤਾ। ਜਦੋਂ ਤੁਹਾਨੂੰ ਪਤਾ ਕੋਈ ਬਜ਼ੁਰਗ ਦੀ ਪੱਗ ਨੂੰ ਹੱਥ ਪਾਉਂਦਾ ਹੈ, ਉਦੋਂ ਫਿਰ ਜਿਹੜਾ ਮੁੰਡਾ ਰੁੱਸਿਆ ਵੀ ਹੁੰਦਾ, ਕਈ ਸਾਲਾਂ ਦਾ ਜਿਹਦਾ ਸਤਿ ਸ਼੍ਰੀ ਅਕਾਲ ਵੀ ਨਹੀਂ ਹੁੰਦੀ, ਉਹ ਵੀ ਸਾਰਿਆਂ ਨਾਲੋਂ ਪਹਿਲੇ ਡਾਂਗ ਲੈ ਕੇ ਖੜੀ ਹੋ ਜਾਂਦਾ ਕਿ ਪਿਓ ਦੀ ਪੱਗ ਨੂੰ ਨਹੀਂ ਅਸੀਂ ਪੈਣ ਦੇਣਾ, ਬਾਕੀ ਅਸੀਂ ਆਪਸ ਵਿੱਚ ਦੇਖ ਲਾਂਗੇ।
ਬੋਲੇ ਸੋ ਨਿਹਾਲ।
ਇੱਕ ਕਾਂਗਰਸ ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੈ, ਇਹ ਬਹਾਨਾ ਹੀ ਬਣਦਾ। ਉਹ ਮੈਂ ਹੋ ਸਕਦਾ ਸੀ, ਸਾਡੇ ਚੋਂ ਕੋਈ ਵੀ ਬਹੁਤੇ ਨੂੰ ਹੱਥ ਪਾਏ, ਕੋਈ ਇਕੱਲੇ ਨੂੰ ਨਹੀਂ ਪਾਇਆ। ਤੋ ਇਸ ਗੱਲ ਕਾਰਨ ਸਾਡੇ ਸਾਰਿਆਂ ਵਾਸਤੇ ਇੱਕ ਮੁੱਠ ਹੋਣ ਦਾ, ਇਕੱਠੇ ਹੋਣ ਦਾ ਇੱਕ ਇੱਕ ਬਹੁਤ ਵੱਡਾ ਮੇਰਾ ਖਿਆਲ ਸਾਡੇ ਸਾਹਮਣੇ ਗੱਲ ਆਈ ਹੈ। ਏਕਤਾ ਵਿੱਚ ਹੀ ਸਾਰਿਆਂ ਨੂੰ ਵੱਡੀ ਮੈਂ ਸਮਝਦਾ ਤਾਕਤ। ਤਾਂ ਮੈਂ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਤੇ ਸਾਥੀਆਂ ਨੂੰ ਕਰੂੰਗਾ, ਇਸ ਤਰ੍ਹਾਂ ਹੀ ਚੱਲੀਏ। ਪਹਿਲੇ ਟੀਚਾ ਆਪਣਾ ਪੰਜਾਬ ਨੂੰ ਬਚਾਉਣ ਦਾ ਪੂਰਾ ਕਰੀਏ। ਸਾਰਿਆਂ ਨਾਲੋਂ ਪਹਿਲੇ ਸਾਡਾ ਟੀਚਾ ਸੂਬੇ ਨੂੰ ਬਚਾਉਣਾ ਹੈ। ਤੁਹਾਨੂੰ ਯਾਦ ਹੋਏਗਾ, ਅੱਸੀ ਤੇ ਨੱਬੇ ਦੇ ਦਹਾਕੇ ਵਿੱਚ ਵੀ ਚੌਵੀ ਸੌ ਤੋਂ ਵੱਧ ਪੰਜਾਬੀ ਜਿਹੜੇ ਸਾਡੇ ਕਾਂਗਰਸ ਦੀ ਲੀਡਰਸ਼ਿਪ ਹੈ, ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ ਸ਼ਾਂਤ। ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ, ਇਹਨੂੰ ਰੋਕਣਾ ਪਏਗਾ। ਸਾਡੇ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ, ਬਹੁਤ ਸਾਰੇ ਬੱਚੇ ਸਾਡੇ ਨਸ਼ੇ ਦੇ ਵਿੱਚ ਪੈ ਗਏ। ਇੱਕ ਬਹੁਤ ਵੱਡਾ ਚੈਲੰਜ ਹੈ ਇਸ ਸੂਬੇ ਨੂੰ, ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਜਿਹਦੀ ਇੱਕ ਇੱਕ ਇੰਚ ਜ਼ਮੀਨ ਜ਼ਰਖੇਜ਼ ਹੈ, ਉਸ ਨੂੰ ਇੱਕ ਵਾਰ ਫੇਰ ਪੈਰਾਂ ਸਿਰ ਕਰਨਾ ਮੈਂ ਸਮਝਦਾ ਹੋ ਸਕਦਾ। ਕੋਈ ਇਹੋ ਜਿਹੀ ਗੱਲ ਨਹੀਂ ਕਿ ਪੰਜਾਬ ਪੈਰਾਂ ਸਿਰ ਨਾ ਹੋ ਸਕਦਾ ਹੈ। ਪੰਜਾਬੀਆਂ ਵਿੱਚ ਇੰਨੀ ਕੁ ਤਾਕਤ ਹੈ। ਦੁਨੀਆ ਭਰ 'ਚ ਬੈਠੇ ਪੰਜਾਬੀ ਪੰਜਾਬ ਦੀ ਬਿਹਤਰੀ ਵਾਸਤੇ ਪ੍ਰਮਾਤਮਾ ਕੋਲ ਰੋਜ਼ ਅਰਦਾਸ ਕਰ। ਲੀਡਰਸ਼ਿਪ ਦੀ ਬਸ ਕਮੀ ਹੈ, ਅਸੀਂ ਇਕੱਠੇ ਹੋਈਏ। ਕਾਂਗਰਸ ਕੋਲ ਬਹੁਤ ਚੰਗੀ ਲੀਡਰਸ਼ਿਪ, ਜਿਸ ਵਿਅਕਤੀ ਨੂੰ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਜਿਹਦੇ ਸਿਰ ਤੇ ਸਿਹਰਾ ਰੱਖਣਗੇ, ਉਸੇ ਨੂੰ ਹੀ ਅਸੀਂ ਆਪਣਾ ਲੀਡਰ ਕਬੂਲਾਂਗੇ। ਮੈਂ ਤੁਹਾਨੂੰ ਆਪਣਾ ਵਚਨ ਤੇ ਯਕੀਨ ਦਿੰਦਾ। ਤੋਂ ਮੇਰੇ
ਜਿੰਦਾਬਾਦ।
ਸਾਰੇ ਸਾਥੀਆਂ ਦਾ, ਜਿੰਨੇ ਮੇਰੇ ਵੀਰ ਹੋਏ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਨਾ ਚਾਹੁੰਦਾ। ਅਜੇ ਇਹਨਾਂ ਨੇ ਸੱਦਿਆ ਨਹੀਂ, ਜਦੋਂ ਗਾਂਹ ਸੱਦਣਗੇ ਤੁਹਾਨੂੰ ਅਸੀਂ ਇਤਲਾਹ ਦੇ ਦੇਵਾਂਗੇ। ਜੇ ਕੱਲ ਹੁੰਦਾ ਤੇ ਮੈਨੂੰ ਸਿੱਧੂ ਸਾਹਿਬ ਪੁੱਛ ਹੀ ਰਹੇ ਸੀ ਪਿੱਛੇ ਕਿ ਕੋਈ ਲੰਗਰ ਦਾ ਪ੍ਰਬੰਧ ਕਰੀਏ। ਆ ਗਿਆ ਨਹੀਂ, ਕੱਲ ਵਾਸਤੇ ਪੁੱਛ ਰਹੇ, ਕੱਲ ਵਾਸਤੇ ਪੁੱਛ ਰਹੇ ਸੀ। ਮੈਂ ਕਿਹਾ ਜੇ ਕੱਲ ਮੈਨੂੰ ਸੱਦਿਆ ਨਹੀਂ, ਜੇ ਸੱਦਿਆ ਹੋਏਗਾ ਤੁਹਾਨੂੰ ਐਡਵਾਂਸ ਦੱਸ ਦਿਆ ਕਰਾਂਗੇ। ਸੋ ਹਾਂ, ਜਦੋਂ ਮਰਜ਼ੀ, ਜਦੋਂ ਮਰਜ਼ੀ, ਮੇਰਾ ਘਰ ਤੁਹਾਡਾ ਘਰ ਹੈ, ਉਹ ਕੋਈ ਬਗਾਨਾ ਘਰ ਥੋੜਾ। ਪੀਸੀਸੀ ਸਾਰਿਆਂ ਨਾਲੋਂ ਵੱਡਾ ਸਾਡਾ ਘਰ ਤੇ ਪ੍ਰਦੇਸ਼ ਕਾਂਗਰਸ ਦਾ ਦਫ਼ਤਰ, ਬਾਕੀ ਘਰ ਤੇ ਇੰਡੀਵਿਜੂਅਲ ਘਰ ਨੇ, ਪਾਰਟੀ ਦਾ ਘਰ ਪ੍ਰਦੇਸ਼ ਕਾਂਗਰਸ ਆਫਿਸ ਹੈ। ਸੋ ਇਸ ਗੱਲ ਕਾਰਨ ਤੁਸੀਂ ਉੱਥੇ ਆਓ, ਮੇਰੇ ਕੋ ਆਓ, ਰੰਧਾਵਾ ਸਾਹਿਬ ਕੋ ਜਾਓ, ਰਾਜਾ ਜੀ ਕੋ ਜਾਓ, ਚੰਨੀ ਜੀ ਕੋ ਜਾਓ, ਕਿਸੇ ਕੋ ਜਾਓ, ਇੱਥੇ ਜਿਹੜੇ ਸਾਡੇ ਭਰਾ ਬੈਠੇ ਨੇ ਕਿਸੇ ਕੋ ਵੀ ਜਾਓ, ਸਾਰੇ ਘਰ ਇੱਕ ਬਰਾਬਰ ਨੇ। ਏਕਤਾ ਦੇ ਵਿੱਚ ਹੀ ਅੱਜ ਪੰਜਾਬ ਵੇਖੋ, ਇੱਕ ਵਾਰ ਇੱਕ ਹੋਏ ਤੇ ਉਹਦਾ ਰਿਜ਼ਲਟ ਤੁਸੀਂ ਪਹਿਲੇ ਦਿਨ ਹੀ ਵੇਖ। ਸੋ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ, ਬਹੁਤ ਦੂਰੋਂ ਵਿਸ਼ੇਸ਼ ਤੌਰ ਮੈਂ ਆਪਣੇ ਏਰੀਏ ਦੇ ਆਪਣੇ ਸਾਥੀਆਂ ਦਾ ਤੇ ਲੰਗਰ ਪੈਣਾ ਮਿਸਿਸ ਰੰਧਾਵਾ ਦਾ ਵੀ, ਸਾਰੇ ਸਾਥੀਆਂ ਦਾ ਲੰਗਰ ਤਿਆਰ ਹੈ, ਪਾਣੀ ਦੇ ਟੈਂਕਰ ਕੋਲ ਲੰਗਰ ਤਿਆਰ ਹੈ। ਮੈਂ ਇੱਥੇ ਹੀ ਆ, ਸਾਰਿਆਂ ਨੂੰ ਮਿਲ ਕੇ ਜਾਊਂ, ਕਿਰਪਾ ਕਰਕੇ ਲੰਗਰ ਛਕ ਕੇ ਜਾਏ। ਬਹੁਤ ਬਹੁਤ ਸ਼ੁਕਰੀਆ।